ਜਿਨ੍ਹਾਂ ਨੂੰ ਪਰਖ ਲਿਆ ਤੁਹਾਂ, ਉਹਨਾਂ ਦਾ ਨਾਂ ਹੀ ਨਾ ਲਿਆ ਕਰੋ। ਬਾਦਲ ਦਾ ਨਾਂ ਤੁਸੀਂ ਲੈਂਦੇ ਜੇ, ਇਹਦੋਂ ਵੱਡਾ ਗਦਾਰ ਦੁਨੀਆ ਦੇ ਤੇ ਕੋਈ ਹੈ ਸਕਦਾ? ਜਿਹੜਾ ਸਿੱਖ ਆ, ਉਹ ਕਦੀ ਵੋਟ ਨਾ ਪਾਊਗਾ ਬਾਦਲ ਨੂੰ, ਜਿਹਨੇ ਅਕਾਲ ਤਖਤ ਨੂੰ ਵੀ ਠੁਕਰਾਇਆ। ਇਹਦੀਆਂ ਚਿੱਠੀਆਂ ਨਾਲ ਇਹ ਸਭ ਕੁਝ ਹੋਇਆ। ਮੇਰੀ ਅੱਸੀ ਸਾਲ ਤੋਂ ਉਮਰ ਹੋ ਗਈ, ਇਹਨਾਂ ਕੀ ਨਹੀਂ ਕਰਵਾਇਆ? ਕਦੀ ਸਾਡੇ ਹਰਮੰਦਰ ਸਾਹਿਬ ਤੇ ਕਦੀ ਕਾਂਡ ਨਹੀਂ ਸੀ ਹੋ ਸਕਦਾ ਜੇਕਰ ਇਹ ਪੈਰਾਂ ਤੇ ਖਲੋਤੇ ਹੁੰਦੇ ਤੇ। ਇਹਨਾਂ ਸਭ ਕੁਝ ਕਰਵਾ ਕੇ ਤੇ ਹੁਣ ਤੇ ਮੈਂ ਕਹਿੰਦਾ ਉਹ ਸਿੱਖ ਹੀ ਨਹੀਂ ਜਿਹੜਾ ਬਾਦਲ ਨੂੰ ਵੋਟ ਪਾਵੇ। ਕਿਉਂ? ਗਲਤੀ ਹੋ ਜਾਏ, ਮਾਫੀ ਮੰਗ ਲਈ ਸੀ, ਸਜ਼ਾ ਵੀ ਲਵਾ ਲਈ ਤੇ ਫਿਰ ਕਹਤਾ ਮੈਂ ਤੇ ਆਪੇ ਉਤਰਾ ਹੀ ਮੁੱਕਰ ਗਿਆ। ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡੇ ਸਾਹਮਣੇ ਅਕਾਲੀਆਂ ਦੇ ਦਲ ਹੁੰਦਿਆਂ ਹੋਇਆਂ ਗੁਰੂ ਗ੍ਰੰਥ ਸਾਹਿਬ ਦਾ ਲਿਖ ਕੇ ਵੀ ਅਗਲਿਆਂ ਲਾਤਾ ਸੀ, ਤੁਹਾਡਾ ਗੁਰੂ ਚੁੱਕ ਲਿਆ, ਵਿਖਾ ਲਓ। ਇਹਨਾਂ ਨੂੰ ਧੂੜਾਂ ਪੁੱਟ ਦੇਣੀ ਚਾਹੀਦੀ ਪੰਜਾਬ ਦੇ ਵਿੱਚ, ਇਹਨਾਂ ਨੂੰ ਐ ਪੱਤਾ ਪੱਤਾ ਰੋਲ ਦੇਣਾ ਚਾਹੀਦਾ ਉਹ ਮੌਕੇ ਤੇ। ਇਹਨਾਂ ਕਰਵਾ ਕੇ ਸਭ ਕਿਤੇ ਹੁਣ ਅਗਾੜੀ ਆਉਣ ਡਏ ਨੇ। ਪੈਸਾ ਦੇਈ ਜਾਂਦੇ, ਲਈ ਜਾਓ। ਇਹ ਪੈਸਾ ਇਹਨਾਂ ਦੇ ਪਿਓ ਦਾ ਨਹੀਂਗਾ, ਪੈਸਾ ਸਾਰਾ ਇਹਨਾਂ ਦਾ ਆਪਣਾ ਹੀ ਆ, ਨਹੀਂਗਾ ਸਾਡਾ ਹੀ ਲੁੱਟਿਆ ਇਹਨਾਂ ਨੇ। ਇਸ ਕਰਕੇ ਮੇਰੇ ਹੱਥ ਜੋੜ ਕੇ ਦੂਸਰੀ ਵਾਰ ਮੈਂ ਅੱਜ ਕੁਦਰਤੀ ਇੱਥੋਂ ਮੈਨੂੰ ਸਿੰਘ ਨੇ ਫੋਨ ਕੀਤਾ ਤੇ ਮੈਂ ਆਇਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਤੀਰ ਕਮਾਨ ਦਿੱਤਾ ਸੀ, ਦਾਸ ਨੇ ਦਿੱਤਾ ਸੀ। ਮੈਂ ਅਮਰੀਕਾ ਤੋਂ ਕਈ ਵਾਰਾਂ ਗਿਆ ਆਇਆ। ਵੇਖੋ, ਸ- ਅਸੀਂ ਕਿਸੇ ਦੇ ਪੱਖ ਨਹੀਂ। ਜਿਹੜਾ ਤੁਹਾਂ ਬੰਦਾ ਘਲਿਆਰਿਆ, ਇਹਦੀ ਕੁਰਬਾਨੀ ਤੁਹਾਂ ਵੇਖੀ ਹੁਣ ਜਿਹੜੀ ਹੁਣ ਕੁੱਟ ਖਾਧੀ ਆ, ਪਿਛਲੇ ਸਿੰਘਾਂ ਨਾਲੋਂ ਜ਼ਿਆਦਾ ਖਾਧੀ ਆ ਸੰਦੀਪ ਦੇ ਭਾਈ ਨੇ। ਔਰ ਫਿਰ ਜਿਹੜਾ ਚੋਟੀ ਦਾ ਉਹ ਅੰਬ ਤੋੜਿਆ ਤੋੜਿਆ, ਜੇ ਕੰਮ ਕਰਨਾ ਤੇ ਇਹੋ ਜਿਹਾ ਕਰੋ, ਆ ਮੁੰਡੇ ਮਾਰਨੇ ਬੰਦ ਕਰ ਦਿਓ ਆਪੋ ਦੀ।